ਅੱਜ ਅਸੀਂ ਆਏ ਹਾਂ ਪਿੰਡ ਸਕਰਾਲੀ ਵਿਖੇ। ਅੱਜ ਸਾਨੂੰ ਖੁਦ ਨੂੰ ਯਕੀਨ ਕਰਨਾ ਮੁਸ਼ਕਲ ਹੋ ਰਿਹਾ ਹੈ ਕਿ ਅਸੀਂ ਉਸ ਪਾਵਨ ਟਰੈਕਟਰ ਦੇ ਦਰਸ਼ਨ ਕਰ ਰਹੇ ਹਾਂ, ਜਿਸ ਨੂੰ ਕਦੇ ਸਾਡੇ ਸਤਿਗੁਰਾਂ ਨੇ ਤੇਲ ਖਤਮ ਹੋਣ ਤੋਂ ਬਾਅਦ ਚਿੱਪੀ ਦੇ ਜਲ ਪਾ ਕੇ ਚਲਾਇਆ ਸੀ।
ਤੇਰੇ ਜਿਹਾ ਹੋਰ ਨਾ ਤਿਆਗੀ ਮੈਨੂੰ ਦਿਸਦਾ, ਜਿਹਦੇ ਕੋਲ ਹੋਵੇ ਸੌਦਾ ਨਾਮ ਵਾਲਾ ਵਿਕਦਾ, ਜਿਹਦੇ ਕੋਲ ਹੋਵੇ ਸੌਦਾ ਨਾਮ ਵਾਲਾ ਵਿਕਦਾ। ਤਾਈਓ ਤੇਰੇ ਨਾਲ ਸਾਈਆਂ ਯਾਰੀਆਂ ਹੀ ਲਾਈਆਂ ਮੈਂ, ਸੱਚੇ ਦਿਲੋਂ ਪ੍ਰੀਤਾਂ ਤੇਰੇ ਚਰਨਾਂ ਚ ਲਾਈਆਂ ਮੈਂ, ਸੱਚੇ ਦਿਲੋਂ ਪ੍ਰੀਤਾਂ ਤੇਰੇ ਚਰਨਾਂ ਚ ਲਾਈਆਂ ਮੈਂ।
ਆਓ ਹੁਣ ਉਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਇਸ ਟਰੈਕਟਰ ਬਾਰੇ ਜੋ ਪਰਚਾ ਹੈ ਉਹ ਉਹਨਾਂ ਦੇ ਮੁਖਾਰਬਿੰਦ ਤੋਂ ਸੁਣਦੇ ਹਾਂ। ਸਤਿ ਸਾਈ।
ਸਾਡੇ ਵੱਡੇ ਵੀਰ ਜੀ ਸਰਦਾਰ ਬਲਵੰਤ ਸਿੰਘ ਜੀ ਔਰ ਲਖਵੀਰ ਸਿੰਘ ਜੀ, ਇਹ ਸੰਗਤ ਲੈ ਕੇ ਪਿੰਡ ਰਕਬੇ ਗਏ ਸੀਗੇ। ਇੱਥੋਂ ਪਾਸੋਂ ਪਟਿਆਲੇ ਜ਼ਿਲ੍ਹੇ ਦੀ ਸੰਗਤ ਟਰਾਲੀ ਦੇ ਵਿੱਚ ਟਰੈਕਟਰ ਦੇ ਨਾਲ, ਅਤੇ ਉਸ ਟਾਈਮ 'ਤੇ ਵਿਚਾਲੇ ਦਿਨ ਸੰਗਤ ਜਾਂਦੀ ਹੁੰਦੀ ਸੀ ਟਰਾਲੀ ਦੇ ਵਿੱਚ, ਭੋਗ ਵਾਲੇ ਦਿਨ ਵਾਪਸ ਆਉਂਦੀ ਹੁੰਦੀ ਸੀ ਭੋਗ ਪਏ ਤੋਂ। ਤਾਂ ਸੰਗਤ ਸਾਰੀ ਜਦੋਂ ਭੋਗ ਪੈ ਗਿਆ ਤਾਂ ਸਾਰੀਆਂ ਸੰਗਤਾਂ ਚਲੀਆਂ ਗਈਆਂ ਅਤੇ ਸਾਡੀ ਟਰਾਲੀ ਉੱਥੇ ਉਵੇਂ ਹੀ ਖੜ੍ਹੀ ਸੀ। ਅਤੇ ਮਹਾਰਾਜ ਜੀ ਉੱਥੇ ਕੁਟੀਆ ਦੇ ਵਿੱਚ ਸੀਗੇ। ਉਹਨਾਂ ਨੇ ਸਾਡੇ ਬ੍ਰਦਰਾਂ ਨੂੰ ਕਿਹਾ, ਕਹਿੰਦੇ ਵੀ ਕੀ ਗੱਲ, ਸਾਡੇ ਬੋਤੇ ਨੂੰ ਕਿਉਂ ਨਹੀਂ ਲੈ ਕੇ ਜਾਂਦੇ?
ਇਹ ਲਖਵੀਰ ਤੇਲ ਦੇਖ ਰਿਹਾ ਡੱਕੇ ਦੇ ਨਾਲ ਕਿੱਦਾਂ ਕੁ ਹੈ। ਦੇਖੋ ਲੁਧਿਆਣੇ ਤੇ ਪਰੇ ਹੈ, ਰਕਬਾ ਬਹੁਤ ਦੂਰ ਹੈ। ਫਿਰ ਇਹ ਨਾ ਜਦ ਮਹਾਰਾਜ ਜੀ ਆਏ ਉੱਧਰੋਂ, ਇਹ ਦੇਖ ਰਿਹਾ ਹੈ। ਕਹਿੰਦੇ ਲਾਖਾਪਤੀ ਕੀ ਦੇਖਦਾ ਹੈ? ਕਹਿੰਦਾ ਮਹਾਰਾਜ ਜੀ ਤੇਲ ਦੇਖਦਾ। ਕਹਿੰਦੇ ਕਿਉਂ? ਕਹਿੰਦੇ ਸੰਗਤ ਲਿਆਂਦੀ ਆ ਜਿੱਥੋਂ ਜਿੱਥੋਂ ਤੋਂ ਛੱਡ ਕੇ ਵੀ ਆਉਣੀ ਆ।
ਸਾਡੇ ਵੀਰ ਜੀ ਹੋਣੀ, ਸਰਦਾਰ ਬਲਵੰਤ ਸਿੰਘ ਜੀ ਹੋਣੀ ਅਤੇ ਲਖਵੀਰ ਸਿੰਘ ਜੀ ਹੋਣੀ ਬੋਲੇ, ਕਹਿੰਦੇ ਮਹਾਰਾਜ ਜੀ ਡੀਜ਼ਲ ਬਿਲਕੁਲ ਨਹੀਂ ਟੈਂਕੀ ਦੇ ਵਿੱਚ, ਟੈਂਕੀ ਟਰੈਕਟਰ ਦੀ ਬਿਲਕੁਲ ਖਾਲੀ ਸੀ।
ਮਹਾਰਾਜ ਜੀ ਬੋਲਦੇ, ਕਹਿੰਦੇ ਵੀ ਕਿ ਸਾਡਾ ਬੋਤਾ ਨਹੀਂ ਕਦੇ ਵੀ ਰੁਕ ਸਕਦਾ, ਕਹਿੰਦੇ ਵੀ ਤੁਸੀਂ ਇਹਦਾ ਟੈਂਕੀ ਦਾ ਢੱਕਣ ਖੋਲ੍ਹੋ।
ਜਿੰਨਾ ਜਲ ਸੀਗਾ ਅੱਜ ਚਿੱਪੇ, ਉਹ ਸਾਰਾ ਹੀ ਵਿੱਚ ਪਾਤਾ।
ਮਹਾਰਾਜ ਨੇ ਚਿੱਪੀ ਦਾ ਜਲ ਪਾਇਆ ਸੀਗਾ, ਉਹ ਕਹਿੰਦੇ ਵੀ ਇਹਨੂੰ ਖੋਲ੍ਹ ਕੇ ਨਾ ਦੇਖਿਓ, ਤੁਸੀਂ ਉੱਥੇ ਆਪਣੇ ਪਿੰਡ ਪਹੁੰਚ ਜਾਓਗੇ।
ਅੱਛਾ ਜੀ। ਠੀਕ ਹੈ ਜੀ।
ਹਾਂ, ਅਸੀਂ ਬਿਲਕੁਲ ਖੋਲ੍ਹ ਕੇ ਨਹੀਂ ਦੇਖਿਆ ਅਤੇ 150 ਕਿਲੋਮੀਟਰ ਅਸੀਂ ਘੱਟੋ ਘੱਟ ਆਏ ਹਾਂ, ਪਰ ਤੇਲ ਨਹੀਂ ਟਰੈਕਟਰ ਦਾ ਖਤਮ ਹੋਇਆ ਬਿਲਕੁਲ ਵੀ।
ਅੱਛਾ ਜੀ।
ਸਾਰੀ ਸੰਗਤ ਨੂੰ ਅਸੀਂ ਛੱਡ ਆਏ, ਆ ਕੇ ਦੇਖਿਆ ਤੇਲ ਉਹਨੇ ਦਾ ਹੀ ਉਹਨਾਂ, ਤੇਲ ਨਹੀਂ ਉਹਦੇ 'ਚ ਮੁੱਕਿਆ।
ਜਾਣੀ ਟਰੈਕਟਰ ਜਦੋਂ ਅਸੀਂ ਘਰੇ ਲਿਆ ਕੇ ਖੜ੍ਹਾ ਕੀਤਾ ਸਾਧ ਸੰਗਤ ਜੀ, ਉਦੋਂ ਵੀ ਟਰੈਕਟਰ ਅਸੀਂ ਆਪ ਬੰਦ ਕੀਤਾ ਸੀ। ਖਾਲੀ ਟੈਂਕੀ ਨਾਲ ਟਰੈਕਟਰ ਰਕਬੇ ਪਿੰਡ ਤੋਂ ਚੱਲ ਕੇ ਪਟਿਆਲੇ ਜ਼ਿਲ੍ਹੇ ਦੀ ਸਾਰੀ ਸੰਗਤ ਪਿੰਡਾਂ ਵਿੱਚ ਛੱਡ ਕੇ ਅਸੀਂ ਜਦੋਂ ਟਰੈਕਟਰ ਘਰੇ ਲਿਆ ਕੇ ਖੜ੍ਹਾ ਕੀਤਾ ਤਾਂ ਟਰੈਕਟਰ ਅਸੀਂ ਆਪ ਖੁਦ ਬੰਦ ਕੀਤਾ ਸੀ। ਅਤੇ ਉਹ ਤੋਂ ਬਾਅਦ ਸਾਡੇ ਜਦੋਂ ਫਾਦਰ ਸਾਹਿਬ ਸੀ, ਉਹਨਾਂ ਦੀ ਸਰਧਾ ਬਹੁਤ ਸੀ। ਉਹ ਕਹਿੰਦੇ ਵੀ ਆਪਾਂ ਨੇ ਮਹਾਰਾਜੀਆਂ ਦੇ ਆਪਾਂ ਨੇ ਬਚਨ ਇੱਥੇ ਤੱਕ ਲਏ ਸੀ, ਘਰੇ ਪਹੁੰਚਣ ਤੱਕ ਵੀ ਆਪਾਂ ਹੁਣ ਇਹਨੂੰ ਡੀਜ਼ਲ ਪਾ ਕੇ ਚਲਾਵਾਂਗੇ, ਵੀ ਹੁਣ ਇੱਦਾਂ ਨਹੀਂ ਕਰਨਾ।
ਇਹ ਮਹਾਰਾਜ ਨੇ ਕਿਹਾ ਤੀ ਵੀ ਇਹ ਬੀਬੀ ਵੇਚਣਾ ਨਹੀਂ ਹੈਗਾ, ਵੀ ਤੁਹਾਡੇ ਘਰ ਮਸ਼ੀਨਰੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਰਹਿਣੀ। ਇਸ ਟਾਈਮ ਦੇ ਵਿੱਚ ਸਾਡੇ ਕੋਲ 15-16 ਕੰਬਾਈਨਾਂ ਨੇ, ਹੋਰ ਦੂਸਰੀ ਮਸ਼ੀਨਰੀ ਦਾ ਕੋਈ ਅੰਤ ਨਹੀਂ, ਸਾਡੇ ਕੋਲ ਬਹੁਤ ਕੁਛ ਹੈ।
ਅੱਛਾ ਜੀ। ਉਸ ਟਾਈਮ ਤੁਹਾਡੇ ਕੀ ਹਾਲਾਤ ਸੀ ਫਿਰ?
ਹਾਂ ਮਹਾਰਾਜ, ਹਾਲਾਤ ਤਾਂ ਇਹ ਸੀਗਾ ਜੀ ਵੀ ਇੱਕ ਟਾਈਮ ਸ਼ਾਇਦ ਰੋਟੀ ਵੀ ਨਾ ਨਸੀਬ ਹੋਵੇ।
ਅੱਛਾ ਜੀ।
ਜਦੋਂ ਦੇ ਆਏ ਨੇ ਕਰਦੇ ਅਸੀਂ ਉਹੀ ਕੰਮ ਆ, ਪਰ ਮਹਾਰਾਜ ਦੀ ਐਡੀ ਬੜੀ ਕਿਰਪਾ ਵੀ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਨਾ ਪਰੇਸ਼ਾਨੀ ਨਾ ਕੋਈ ਉਹ, ਮਤਲਬ ਇੰਨਾ ਸਾਨੂੰ ਵੀ ਮਹਾਰਾਜ ਸਾਡੇ ਨਾਲ ਖੜ੍ਹੇ ਨੇ।
ਮੈਨੂੰ ਕਹਿੰਦੇ ਤਾਂ ਵੇਚਣਾ ਨਹੀਂ ਇਹ ਟਰੈਕਟਰ, ਵੇਚੀ ਨਾ ਤੂੰ ਇਹਨੂੰ, ਨਾ ਤੂੰ ਵੇਚ।
ਅਸੀਂ ਸੁਣਿਆ ਹੈ ਕਿ ਮਹਾਰਾਜ ਜੀ ਨੇ ਇਸ ਟਰੈਕਟਰ ਦਾ ਕੋਈ ਨਾਮ ਵੀ ਰੱਖਿਆ ਹੈ।
ਹਾਂ ਜੀ, ਉਹ ਕਹਿੰਦੇ ਸਾਡਾ ਬੋਤਾ ਇਹ।
ਬੋਤਾ ਹੈ।
ਹਾਂ, ਇਹ ਸਾਡਾ ਬੋਤਾ ਇਹ।
ਠੀਕ ਹੈ ਜੀ।
ਹਾਂ, ਇਹ ਬੋਤਾ ਨਾਂ ਉਹਨਾਂ ਨੇ ਮਹਾਰਾਜ ਨੇ ਰੱਖਿਆ ਸੀਗਾ।
ਠੀਕ।
ਦੁਨੀਆ ਦੇ ਰੰਗ ਸਭ ਫਿੱਕੇ ਲੱਗਦੇ, ਤੇਰੇ ਬਿਨਾਂ ਜ਼ਿੰਦਗੀ ਹਨੇਰ ਹੋ ਗਈ। ਦੁਨੀਆ ਦੇ ਰੰਗ ਸਭ ਫਿੱਕੇ ਲੱਗਦੇ, ਤੇਰੇ ਬਿਨਾਂ ਜ਼ਿੰਦਗੀ ਹਨੇਰ ਹੋ ਗਈ। ਹੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਹੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਰੱਤੇ।